ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਾਤਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਾਤਕਾਰੀ ਮੁਰਦਾਬਾਦ, ਮੁਰਦਾਬਾਦ! ਐਸਡੀਐਮ ਨਕੋਦਰ ਮੁਰਦਾਬਾਦ, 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 ਮੁਰਦਾਬਾਦ! ਉਹਦੇ ਸਮਾਜ ਵਿੱਚ ਸਮੁੱਚਾ ਭਾਈਚਾਰਾ ਇੱਥੇ ਪਹੁੰਚਿਆ ਔਰ ਉਹਨਾਂ ਨੇ ਇਹ ਫੈਸਲਾ ਲਿਆ ਕਿ ਕੱਲ ਨੂੰ ਨਕੋਦਰ ਸ਼ਹਿਰ ਉਹਦੇ ਰੋਸ ਵਿੱਚ ਬੰਦ ਕੀਤਾ ਜਾਵੇ ਔਰ ਜੋ ਦੁਕਾਨਦਾਰ ਵੀਰ ਨਾ ਬੰਦ ਕਰੂਗਾ, ਉਹ ਆਪਣੀ ਦੁਕਾਨ ਦਾ ਜ਼ਿੰਮੇਵਾਰ ਹੋਊਗਾ। ਗਲੀ ਗਲੀ ਤੇ ਆਈ ਆਵਾਜ਼, ਗਲੀ ਗਲੀ ਤੇ ਆਈ ਆਵਾਜ਼, ਗਲੀ ਗਲੀ ਤੇ ਆਈ।
ਮਿਹਨਤ ਕਰਕੇ ਥੋੜੀ ਦੇਣਾ, ਜੇ ਤਾਂ ਲੈਣਾ ਫੇਰ ਦੇਣਾ। ਪ੍ਰਧਾਨ ਜੀ, ਤੁਸੀਂ ਮਿਹਨਤ ਕਰਕੇ ਮਿਹਨਤ ਕਰਕੇ ਨਹੀਂ ਦੇਣਾ। ਲੈਣਾ ਤਾਂ ਦੱਸੋ, ਨਹੀਂ ਲੈਣਾ ਤਾਂ ਮਰਜ਼ੀ ਹੈ ਇਹਨਾਂ ਦੀ। ਉਹ ਲੈਣੇ ਆਏ।
ਦੇਖੋ, ਇਹ ਟੀਮਾਂ ਅੱਗੇ ਵੀ ਸੰਘਰਸ਼ ਕਰਦੀਆਂ ਸੀ, ਗਾਂਹ ਵੀ ਕਰਦੀਆਂ ਰਹਿਣੀਆਂ।
ਅਰੇ ਫੜਾਓ, ਕਿੱਥੇ ਆ? ਕਿੱਥੇ ਆ? ਦੋ ਬਾਈ, ਉਹ ਕਿੱਥੇ ਆ? ਜਿੰਦਰ ਕਿੱਥੇ ਆ? ਜਿੰਦਰ ਆ ਬੋਲ।
ਅਮ੍ਰਿਤਸਰ ਦੀ ਜਿਹੜੀ ਘਟਨਾ ਹੋਈ ਆ, ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ ਆ, ਨਕੋਦਰ ਵਿੱਚ ਵੀ ਅੱਜ ਵਿਰੋਧ ਪ੍ਰਸ਼- ਪ੍ਰਦਰਸ਼ਨ ਸ਼ੁਰੂ ਹੋਇਆ, ਕੀ ਕਹਿਣਾ ਚਾਹੋਗੇ?
ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਹੀ ਮੰਦਭਾਗੀ ਆ। ਉਸ ਦੀ ਜਿੰਨੀ ਕਰੜੀ ਨਿੰਦਿਆ ਕੀਤੀ ਜਾਵੇ, ਉਨੀ ਹੀ ਘੱਟ ਹੈ। ਪਰ ਸਭ ਤੋਂ ਵੱਧ ਜਿਹੜਾ ਅੱਜ ਸਾਡੇ ਮਨ ਨੂੰ ਜਿਹੜੀ ਠੇਸ ਲੱਗੀ ਆ, ਉਹ ਸਾਡੇ ਜਿਹੜਾ ਨਕੋਦਰ ਦੇ ਐਸਡੀਐਮ ਸਾਹਿਬ ਹੈ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਦਾ ਜਿਹੜਾ ਆਪਣੇ ਕੰਟਰੋਲ ਵਿੱਚ ਰੱਖਣਾ, ਅੱਜ ਉਹ ਐਸਡੀਐਮ ਸਾਹਿਬ ਹੀ ਚਾਹੁੰਦੇ ਆ ਕਿ ਕਾਨੂੰਨ ਵਿਵਸਥਾ ਜਿਹੜੀ ਵਿਗੜੇ। ਔਰ ਇੱਕ ਕੁਰਸੀ ਦੇ ਉੱਤੋਂ ਬੈਠ ਕੇ, ਉੱਠ ਕੇ ਉਹ ਬੰਦਾ ਇੱਕ ਮੈਮੋਰੈਂਡਮ ਨਹੀਂ ਲੈ ਰਿਹਾ। ਔਰ ਮੈਮੋਰੈਂਡਮ ਵੀ ਕਿਹੜਾ ਆ? ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਜਿਸ ਕੁਰਸੀ ਦੇ ਉੱਤੇ ਬੈਠਾ, ਉਹ ਜੇ ਉਹਦੀ ਰੱਖਿਆ ਨਹੀਂ ਕਰ ਸਕਦਾ ਤਾਂ ਆਮ ਪਬਲਿਕ ਉਹਦੇ ਕੋਲੋਂ ਕੀ ਸੋਚਦੀ ਆ ਕਿ ਉਹ ਕੀ ਕਰੂਗਾ ਉਹ? ਤਾਂ ਇਸ ਲਈ ਮੈਂ ਚਾਹੁੰਦਾ ਕਿ ਇਹੋ ਜਿਹੇ ਅਫਸਰ ਆ ਜਿਹੜੇ, ਇਹਨਾਂ ਨੂੰ ਸਸਪੈਂਡ ਕਰਕੇ ਘਰ ਹੀ ਬਿਠਾ ਦੇਣਾ ਚਾਹੀਦਾ। ਜਿਹੜੇ ਬਾਬਾ ਸਾਹਿਬ ਦੇ ਸਨਮਾਨ ਲਈ ਕੁਝ ਨਹੀਂ ਕਰ ਸਕਦੇ, ਉਹ ਆਮ ਪਬਲਿਕ ਲਈ ਕੀ ਕਰਨਗੇ?
ਜਿਹੜਾ ਵਿਰੋਧ ਉੱਠਿਆ ਹੈ, ਇਹਦੇ ਬਾਰੇ ਚ ਜਿਹੜੀ ਪਾਰਟੀ ਵੱਲੋਂ ਕੋਈ ਨਿਰਦੇਸ਼ ਜਾਰੀ ਹੋਇਆ ਜੀ?
ਪਾਰਟੀ ਵੱਲੋਂ ਹਾਲ ਦੀ ਘੜੀ ਤਾਂ ਇਹ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੋ ਗਿਆ। ਸਾਰੀਆਂ ਜਿਹੜੀਆਂ ਵਿਧਾਨ ਸਭਾ ਸੀ, ਉਹਦੇ ਉੱਤੇ ਆਪਣਾ ਇੱਕ ਮੈਮੋਰੰਡਮ ਜਿਹੜਾ ਸੀ ਉਹ ਐਸਡੀਐਮ ਰਾਹੀਂ ਸਰਕਾਰ ਨੂੰ ਦੇਣਾ ਸੀ। ਔਰ ਜਿਹੜਾ ਸਾਡਾ ਨਕੋਦਰ ਦਾ ਐਸਡੀਐਮ ਆ, ਇਸ ਨੇ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਮੈਂ ਜਿਹੜਾ ਮੈਮੋਰੰਡਮ ਨਹੀਂ ਲੈਣ ਆਵਾਂਗਾ। ਔਰ ਅਸੀਂ ਉਹਨੂੰ ਇਹ ਵੀ ਤਾੜਨਾ ਕਰ ਦੇਣੀ ਚਾਹੁੰਦੇ ਕਿ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਨਕੋਦਰ ਜਿਹੜੀ ਆ, ਤੂੰ ਤਾਂ ਕੀ ਆ, ਇਹ ਚੰਗੇ ਚੰਗਿਆਂ ਦੀ ਧੌਣ ਚੋਂ ਕੀਲਾ ਕੱਢ ਦਿੰਦੀ ਆ। ਜੇ ਤੈਨੂੰ ਕੋਡਾ ਕੋਡਾ ਕਰਕੇ ਨਾ ਲਿਆਏ ਤਾਂ ਤੂੰ ਸਾਡਾ ਨਾਂ ਵਟਾ ਦੇ ਕਿ ਬਹੁਜਨ ਸਮਾਜ ਪਾਰਟੀ ਵਾਲੇ ਇੱਥੇ ਹੈਗੇ ਆ।
ਅਹ ਜਿਹੜਾ ਵਿਅਕਤੀ ਉੱਥੇ ਆਰੋਪੀ ਜਿਹੜਾ ਫੜਿਆ ਗਿਆ, ਉਹਨੂੰ ਹੁਣ ਮੰਦਬੁੱਧੀ ਕਿਹਾ ਜਾ ਰਿਹਾ ਜੀ।
ਭਾਜੀ, ਇਹ ਤਾਂ ਅ, ਲਗਭਗ ਆਪਾਂ ਦੇਖਦੇ ਹੀ ਆ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਤਾਂ ਜਿਹੜੇ ਜਿਹੜਾ ਲੋਕਾਂ ਨੂੰ ਫੜਿਆ ਜਾਂਦਾ, ਉਹ ਕੋਈ ਮੰਦਬੁੱਧੀ ਆ ਜੀ, ਉਹ ਘਰੋਂ ਗਿਆ ਸੀਗਾ, ਸਾਨੂੰ ਕਹਿੰਦਾ ਨਹੀਂ। ਉਹ ਮੰਦਬੁੱਧੀ ਨੂੰ ਇਹੀ ਕਿਉਂ ਪਤਾ ਲੱਗਦਾ ਕਿ ਉਹ ਸਾਡੇ ਰਹਿਬਰਾਂ ਦਾ ਅਪਮਾਨ ਕਰਨਾ ਬਈ? ਉਹ ਮੰਦਬੁੱਧੀ ਜਿਹੜਾ ਆ, ਉਹ ਆਪਣੇ ਘਰਦਿਆਂ ਦੇ ਸਿਰ ਕਿਉਂ ਨਹੀਂ ਪਾੜਦਾ? ਉਹਨੇ ਜਾ ਕੇ ਦੇਖੋ ਕਿੱਥੋਂ, ਉਹ ਧਰਮਕੋਟ ਤੋਂ ਗਿਆ, ਜਿਹੜੇ ਦਰਬਾਰ ਸਾਹਿਬ ਦੇ ਨਾਲ ਜਿਹੜਾ ਸਟੈਚੂ ਲੱਗਾ ਹੋਇਆ ਬਾਬਾ ਸਾਹਿਬ ਅੰਬੇਡਕਰ ਦਾ, ਉੱਥੇ ਜਾ ਕੇ ਉਹ ਸਟੈਚੂ ਤੋੜ ਰਿਹਾ। ਉਹ ਮੰਦਬੁੱਧੀ ਹੋ ਸਕਦਾ ਜਿਹੜਾ ਧਰਮਕੋਟ ਤੋਂ ਜਾ ਕੇ ਅੰਮ੍ਰਿਤਸਰ 'ਚ ਜਾ ਕੇ ਕਾਂਡ ਕਰੇ? ਉਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਅਸੀਂ ਇਹੀ ਚਾਹੁੰਦੇ ਕਿ ਸਾਜ਼ਿਸ਼ ਕਰਤਾ ਜਿਹੜੇ ਆ, ਉਹ ਸਾਹਮਣੇ ਆਉਣ।